ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਪ੍ਰੀਤ ਸਿੰਘ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਸੇਲ ਪਰਚੇਜ ਵਾਲੇ ਪਸ਼ੂ ਆ, ਇਸ ਘਰੇ ਆਉਂਦੇ ਜਾਂਦੇ ਰਹਿੰਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੀ। ਦਦੇਹਰ ਸਾਹਿਬ ਪਿੰਡ ਥੋੜੀ ਦੂਰੀ ਤੇ ਆ, ਖਾਸ ਵਿਜ਼ਿਟ ਤੁਸੀਂ ਪਨਗੋਟੇ ਕਰਨੀ ਆ, ਠੀਕ ਆ ਜੀ। ਕੋਟ ਦਾਤਾ ਪਿੰਡ ਥੋੜੀ ਦੂਰੀ ਤੇ ਆ, ਰੱਤਾ ਕੁੱਦਾ, ਇਹ ਜਿਹੜੇ ਦੋਸਤੋ ਪਿੰਡ ਥੋੜੀ ਦੂਰੀ ਤੇ ਆ। ਠੱਠਾ ਪਿੰਡ ਇੱਕ ਪਾਸੇ ਆ ਜਾਂਦਾ, ਬੁਰਜ ਨੱਥੂਕੇ, ਬੁਰਜ ਰਾਇਕੇ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੇ ਬਿਲਕੁਲ ਸਰਹਾਲੀ ਥੋੜੀ ਦੂਰੀ ਤੇ ਆ। ਮੇਨ ਰੋਡ ਦੀ ਗੱਲ ਕਰ ਲਈਏ, ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬਿਲਕੁਲ ਲਹਿੰਦੇ ਪਾਸੇ ਵਾਲਾ ਜਿਹੜਾ ਦੋਸਤੋ ਪਿੰਡ ਆ, ਕੋਈ 1.5 2 ਕਿਲੋਮੀਟਰ ਹਟਵਾਂ ਬਿਲਕੁਲ ਪਨਗੋਟਾ ਪਿੰਡ ਆ, ਠੀਕ ਆ ਜੀ।
ਹੈਲੋ, ਵਧੀਆ ਜੀ। ਹਾਂਜੀ,
ਸੋ ਵੀਰ ਗੁਰਪ੍ਰੀਤ ਦੇ ਨਾਲ ਗੱਲਬਾਤ ਕਰਾਂਗੇ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਹਾਂ ਹਾਂ, ਹੈਂ?
ਅੱਜ ਦੋਸਤੋ 4 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਕੋਈ ਮਾਰਨਿੰਗ ਦੇ 9 9:30 ਵਜੇ ਦਾ ਸਮਾਂ ਹੈ। ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਵਹਿੜ ਮੈਨੂੰ ਲੱਗਦਾ ਵੀ ਸੂਈ ਸਵਾਈ ਆ, ਦੋ ਗੱਭਣ ਹੈ, ਠੀਕ ਆ।
ਹਾਂਜੀ, ਇੱਕ ਸੂਈ। ਹਾਂਜੀ, ਦੋ ਗੱਭਣ।
ਤਿੰਨ ਪਸ਼ੂ ਆ, ਰੇਟ ਪੜਤਾ ਬਿਲਕੁਲ ਪੁੱਛ ਲਾਂਗੇ ਕੀ ਮੁੱਲ ਰਹੂਗਾ। ਬਾਕੀ ਜਾਇਜ਼ ਮੁੱਲ ਹੋਣਗੇ ਜਿੰਨੇ ਵੀ ਹੋਣਗੇ, ਪਸ਼ੂਆਂ ਦੇ ਹਿਸਾਬਾਂ ਨਾਲ ਬਿਲਕੁਲ ਜਾਇਜ਼ ਮੁੱਲ ਹੋਣਗੇ। ਸੋ ਕੋਈ ਵੀ ਆਵੇ ਆਪਦੀ ਨਰਖ ਪਰਖ ਤਸੱਲੀ, ਹਰ ਵੀਡੀਓ ਦੇ ਵਿੱਚ ਆਪਾਂ ਕਹਿੰਦੇ ਆਪਦੀ ਤਸੱਲੀ ਪਹਿਲਾਂ ਜ਼ਰੂਰ ਕਰ ਲਿਆ ਕਰੋ ਖਰੀਦਣ ਤੋਂ, ਠੀਕ ਆ। ਆਜੋ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਜੀ?
ਬਹੁਤ ਵਧੀਆ ਵੀਰੇ। ਅੱਛਾ ਗੁਰਪ੍ਰੀਤ ਵੀਰ, ਪਸ਼ੂ ਅੱਜ ਤਿੰਨ ਵਿਕਾਊ ਆ, ਤਿੰਨੇ ਵਹਿੜਾਂ ਨੇ, ਇੱਕ ਸੂਈ ਆ, ਦੋ ਗੱਭਣ,
ਹਾਂਜੀ ਸੰਧੂ ਸਾਹਿਬ। ਹਾਂਜੀ, ਦੋ ਗੱਭਣ, ਇੱਕ ਸੂਈ ਆ ਜੀ।
ਠੀਕ ਹੈ ਜੀ।
ਹਾਂਜੀ
ਤੇ ਵਧੀਆ ਚੱਲਦਾ ਰਹਿੰਦਾ ਪ੍ਰੋਗਰਾਮ, ਆਉਂਦੇ ਰਹਿੰਦੇ ਪਸ਼ੂ, ਠੀਕ ਹੈ ਜੀ।
ਹਾਂਜੀ, ਵਧੀਆ ਵਧੀਆ ਜੀ। ਆਉਂਦੇ ਰਹਿੰਦੇ, ਜਾਂਦੇ ਰਹਿੰਦੇ ਜੀ। ਹਾਂਜੀ
ਤੇ ਆਜੋ ਕਰਦੇ ਹਾਂ ਨਾਲ ਦੀ ਨਾਲ ਸ਼ੁਰੂਆਤ। ਸੋ ਗੋਪੀ ਵੀਰ, ਪਹਿਲੇ ਨੰਬਰ ਤੇ ਆਹ ਵਹਿੜ ਜਿਹੜੀ ਆਪਣੇ ਕੋਲ
ਹਾਂਜੀ ਸੰਧੂ ਸਾਹਿਬ, ਇਹ ਮੂੰਹੋਂ ਛੇ ਦੰਦ ਆ।
ਛੱਗੀ ਆ।
ਹਾਂਜੀ, ਪਹਿਲੇ ਸੂਏ ਸੂਈ ਆ।
ਅੱਛਾ ਜੀ,
ਹਾਂਜੀ, ਕੱਲ ਦੀ ਸੂਈ ਆ 12 ਕੁ ਵਜੇ ਦੀ।
ਹਾਂਜੀ,
ਹਾਂਜੀ, ਇਹਦੀਆਂ ਦੋ ਚਵਾਈਆਂ ਹੋਈਆਂ, ਕੋਈ ਇਹਦੇ ਤਕਰੀਬਨ 11-12 ਕਿਲੋ ਬੋਲਾ ਥੱਲੇ।
ਠੀਕ ਹੈ ਜੀ।
ਹਾਂਜੀ, ਮਗਰ ਵੱਛੀ ਆ।
11-12 ਕਿਲੋ ਬੌਲਾ, ਮਗਰ ਵੱਛੀ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ,
ਵੱਛੀ ਵੀ ਮੈਨੂੰ ਲੱਗਦਾ ਵੀ ਇਹੋ ਰੰਗ ਕਲਰ ਦੀ ਆ, ਠੀਕ ਹੈ।
ਬਿਲਕੁਲ ਇਹੋ ਜੀ ਸੇਮ ਹੀ ਆ ਜੀ।
ਮਗਰ ਵੱਛੀ ਹੈ ਦੋਸਤੋ, ਬਿਲਕੁਲ ਤੁਸੀਂ ਆਹ ਦੇਖੋ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਵੱਛੀ ਵੀ ਬਿਲਕੁਲ ਇਸੇ ਰੰਗ ਕਲਰ ਦੇ ਵਿੱਚ ਆ। ਦੂਜਾ ਸੂਆ ਇਹ ਵੈੜ ਸੂਈ ਆ, ਠੀਕ ਆ ਜੀ।
ਨਹੀਂ, ਪਹਿਲਾ ਸੂਆ, ਪਹਿਲਾ ਸੂਆ।
ਦੂਜਾ ਪਹਿਲਣੀ ਆ, ਠੀਕ ਆ ਜੀ, ਪਹਿਲਣ ਸੂਆ, ਫਸਟ ਟਾਈਮਰ ਆ।
ਹਾਂ, ਪਹਿਲਣ ਪਹਿਲਣ ਆ ਜੀ। ਹਾਂਜੀ ਹਾਂਜੀ,
ਮੂੰਹੋਂ ਚੌਗੀ ਹੈ, ਛਿੱਗੀ ਆ, ਮੂੰਹੋਂ ਛੇ ਦੰਦ ਆ, ਠੀਕ ਆ।
ਛਿੱਗੀ ਆ ਜੀ। ਹਾਂਜੀ ਹਾਂਜੀ ਹਾਂਜੀ, ਬਾਕੀ
ਤੇ ਕੱਲ ਦੀ ਸੂਈ ਆ, ਮਤਲਬ 11-11 ਕਿਲੋ ਹੁਣ ਬਲਕਿ ਹੈਗਾ ਦੁੱਧ ਬੋਲਾ।
ਹਾਂਜੀ ਹਾਂਜੀ ਹੈਗਾ ਜੀ।
ਤੇ ਚਵਾਈ ਚ ਵੀ ਚੰਗੀ ਚੌਂ ਥਣਾਂ ਦੀ,
ਮੈਂ ਨਾ ਇੱਕ ਨੰਬਰ ਦੀ ਚਵਾਈ ਜੀ, ਕੋਈ ਦੋ ਟਾਈਮ ਆਪਦੀ ਤਸੱਲੀ ਕਰਕੇ ਫੇਰ ਆਪਣੇ ਨਾਲ ਗੱਲ ਕਰੇ।
ਬਿਲਕੁਲ ਜੀ, ਠੀਕ ਹੈ।
ਹਾਂਜੀ ਹਾਂਜੀ
ਗੁਰਪ੍ਰੀਤ ਵੀਰ ਖੋਲ ਕੇ ਦਿਖਾਈਏ। ਪਹਿਲਣ ਦੋਸਤੋ, ਛੇ ਦੰਦ ਮੂੰਹੋਂ, ਮਗਰ ਵੱਛੀ ਨੂੰ ਜਨਮ ਦਿੱਤਾ, ਕੱਲ ਦੀ ਸੂਈ ਆ। ਦੋ ਡੰਗ ਘੱਟੋ ਘੱਟ ਚਵਾਈ ਹੋਈ ਆ, ਕੋਈ 11 ਕੁ ਕਿਲੋ ਜਿਹੜਾ ਬੌਲਾ ਵੀਰਾਂ ਦਾ ਵੀ ਇਹਦੇ ਥੱਲੇ ਹਾਜ਼ਰ ਆ, ਠੀਕ ਆ। ਤੇ ਹਾਈਟ ਦੋਸਤੋ ਨਾ ਬਾਹਲੀ ਵੱਡੀ ਤੇ ਨਾ ਹੀ ਛੋਟੀ, ਦਰਮਿਆਨੀ ਆ, ਵਿਚਲਾ ਸਾਈਜ਼ ਆ, ਮੀਡੀਅਮ ਹਾਈਟ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ, ਠੀਕ ਆ। ਮੀਡੀਅਮ ਜੀ ਹਾਈਟ ਮੰਨ ਕੇ ਸੌਦਾ ਕਰ ਲਿਓ। ਲਓ ਵੀ ਦੋਸਤੋ, ਠੀਕ ਆ। ਪਹਿਲਾ ਸੂਆ ਦੋਸਤੋ ਸੂਈ ਵੈੜ ਆਪਾਂ ਤੁਹਾਨੂੰ ਜਿਹੜੀ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ, ਠੀਕ ਆ। ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ।
11 ਕਿਲੋ ਦੋਸਤੋ ਬੌਲਾ, ਦੋ ਡੰਗ ਚਵਾਈ ਹੋਈ ਆ, 11 ਕਿਲੋ ਬੌਲਾ ਜਿਹੜਾ ਬਿਲਕੁਲ ਤੁਹਾਨੂੰ ਨੋਟ ਕਰਾ ਦਿੰਨੇ ਆ। ਅੱਗੇ ਕੋਈ ਵੀ ਰਾਵੇ ਆਪਦੀ ਨਰਖ ਪਰਖ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਆਹ ਦੇਖੋ, ਠੀਕ ਆ ਜੀ। ਲਿਓ ਗੁਰਪ੍ਰੀਤ, ਲਿਓ ਵੀਰ। ਤੇ ਇਹ ਮਗਰ ਵੱਛੀ ਆ, ਠੀਕ ਆ ਜੀ, ਫੀਮੇਲ ਕਾਫ ਆ। ਲਓ।
ਚੋਣ ਚਾਣ ਚ ਸੀਲ ਸਾਊ ਬਹੁਤ ਜ਼ਿਆਦਾ ਠੰਡੀ ਹੈ ਸੰਧੂ ਸਾਹਿਬ।
ਅੱਛਾ ਜੀ, ਚੰਗੀ ਚਵਾਈ ਹੈ।
ਹਾਂਜੀ, ਬਿਲਕੁਲ ਓਕੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਚਵਾਈ ਵੀਰ ਕਹਿੰਦਾ ਵੀ ਬਿਲਕੁਲ ਸੀਲ ਸਾਊ ਆ, ਚਵਾਈ ਇੱਕ ਨੰਬਰ ਆ। ਤੇ ਕੋਈ ਰੱਸੀ ਰੁੱਸੀ ਨਿਆਣਾ ਪਾ ਲੈਂਦੇ ਆ?
ਹਾਂਜੀ, ਨਿਆਣਾ ਪਾਈਦਾ ਜੀ।
ਤੇ ਜੇਰ ਜੂਰ ਪ੍ਰੋਪਰ ਗੋਪੀ ਬਾਈ ਆਪਣੇ ਹੱਥੀ ਪੈ ਗਈ ਆ?
ਮੈਂ ਨਾ ਬਿਲਕੁਲ ਓਕੇ ਜੀ, ਬਿਲਕੁਲ।
ਠੀਕ ਹੈ ਜੀ। ਤੇ ਕਿੰਨਾ ਕੁ ਮੁੱਲ ਰਹੂਗਾ ਇਹਦਾ?
ਹਾਂਜੀ। ਮੁੱਲ ਸੰਧੂ ਸਾਹਿਬ ਅੱਜ ਨਿੱਕੇ ਨਿੱਕੇ ਹੀ ਕਰਦੇ ਆ। ਮੁੱਲ ਭਾਵੇਂ 45,000 ਕਰ ਲਈਏ, 46,000 ਕਰ ਲਈਏ, ਭਾਵੇਂ 42,000 ਚੋਂ 200 ਰੁਪਈਆ ਛੋੜ ਨੈਟ ਹੀ ਆ ਜੀ।
ਹਾਂਜੀ, 41 ਚੋਂ 42 ਚੋਂ।
42 ਚੋਂ, 42 ਚੋਂ। ਹਾਂਜੀ, 42,000 ਚੋਂ 200 ਰੁਪਈਆ ਛੋੜ ਨੈਟ ਹੀ ਨੈਟ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ।
ਲਓ ਜੀ, 42,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ
ਪਹਿਲੇ ਨੰਬਰ ਵਾਲੀ ਇਸ ਵੈੜ ਦੀ ਜੇਕਰ ਆਪਾਂ ਗੱਲ ਕਰ ਲਈਏ, ਠੀਕ ਆ। ਚਵਾ ਪਸਮਾ ਇੱਕ ਨੰਬਰ ਆ, ਬੱਚੀ ਮਗਰ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਜਿਹੜੀ ਅਗਲੀ ਵੈੜ ਤੁਹਾਨੂੰ ਦਿਖਾਉਣੀ ਹੈ, ਇਹ ਗੱਬਣ ਹੈ। ਹਾਂਜੀ, ਇਹ ਸਾਹੀਵਾਲ ਕ੍ਰੋਸ ਆ ਗਈ ਜੀ, ਸਾਹੀਵਾਲ ਜਰਸੀ ਕ੍ਰੋਸ ਆ ਗਈ, ਠੀਕ ਆ।
ਹਾਂਜੀ, ਇਹ ਗੱਭਣ ਆ ਜੀ। ਸਾਹੀਵਾਲ ਜਰਸੀ ਦਾ ਕ੍ਰਾਸ ਆ ਜੀ। ਹਾਂਜੀ,
ਤੇ ਗੋਪੀ ਵੀਰੇ ਸੂਆ ਕਿੰਨਵਾਂ ਸੂਣ ਜਾ ਰਹੀ?
ਇਹ ਦੂਸਰਾ ਸੂਆ ਸੂਣ ਜਾ ਰਹੀ ਹੈ ਜੀ।
ਦੂਜਾ ਸੂਆ, ਦਿਨ ਹਜੇ ਲੈ ਜੂ ਹਨਾ।
ਹਾਂਜੀ, ਦਿਨ ਹਾਲੇ ਸੰਧੂ ਸਾਹਿਬ ਨੇ ਘੱਟੋ ਘੱਟ 10-12 ਲੈ ਜਾਣੇ ਆ ਤੇ ਬਾਨਾ ਬੂਨਾ ਬਹੁਤ ਚੰਗਾ ਵਾ। ਬਾਕੀ ਵੇਖੋ ਲਿਸ਼ਕ ਲੁਸ਼ਕ ਤੇ ਬਹੁਤ ਜ਼ਿਆਦੀ ਪਿੰਡੇ ਦੀ।
ਠੀਕ ਹੈ ਜੀ, ਬਿਲਕੁਲ ਰੰਗਬਾਜ਼ ਆ ਪੂਰੀ ਹੈ, ਬਿਲਕੁਲ ਗੁੜ ਵਰਗਾ ਰੰਗ ਆ ਦੋਸਤੋ, ਲਾਲ ਰੰਗ ਦੇ ਵਿੱਚ ਆ, ਸਾਹੀਵਾਲ ਜਰਸੀ ਕਰਾਸ ਆ।
ਹਾਂਜੀ ਹਾਂਜੀ
ਤੇ ਹਫਤਾ 8 ਦਿਨ ਹਜੇ ਲੈ ਜੂਗੀ ਖਿੱਚ ਕੇ, ਠੀਕ ਆ। ਬਾਕੀ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ, ਥਣ ਵੀ ਪੂਰਾ ਮੁੱਠੀ ਆ, ਹੱਥੀ ਚਵਾਈ ਥਣ ਆ। ਸੋ ਕਾਫੀ ਸੋਹਣਾ ਲੇਵਾ ਬਣਾ ਲੂਗੀ। ਹਜੇ ਦਿਨਾਂ ਦੇ ਹਿਸਾਬ ਨਾਲ ਆਪਾਂ ਦੇਖੀਏ ਤੇ ਪੂਰੀ ਦਿਨਾਂ ਦੇ ਹਿਸਾਬ ਨਾਲ ਤਿਆਰੀ ਕਰਨੀ ਆ ਇਹਨੇ, ਤੇ ਬਾਕੀ ਤੁਸੀਂ ਅੰਦਾਜ਼ਾ ਲਗਾ ਸਕਦੇ ਜੀ, ਠੀਕ ਆ। ਢਿੱਲ ਹੀ ਹਜੇ ਪ੍ਰੋਪਰ ਲਾਏ ਪਈ ਆ, ਧਾਰਾਂ ਧੂਰਾਂ ਪਾਉਣੀਆਂ ਸ਼ੁਰੂ ਕਰ ਲਈਆਂ, ਠੀਕ ਆ। ਲਿਆਓ ਖੋਲ ਦਈਏ ਜੀ, ਇਹ ਵੀ ਦਿਖਾ ਦਈਏ, ਠੀਕ ਆ। ਸੋ ਬਿਲਕੁਲ ਇੱਕ ਰੰਗ ਲਾਲ ਤੇ ਸਾਹੀਵਾਲ ਤੇ ਜਰਸੀ ਕਰਾਸ, ਠੀਕ ਆ ਜੀ। ਆਹ ਦੇਖੋ, ਇਹ ਸੂਆ ਦੂਜਾ ਦੱਸਤਾ ਨਾ ਜੀ, ਦੂਜਾ ਸੂਆ।
ਹਾਂਜੀ ਹਾਂਜੀ, ਦੂਸਰਾ ਸੂਆ ਜੀ। ਹਾਂਜੀ ਸੰਧੂ ਸਾਹਿਬ, ਬਹੁਤ ਐ ਪਲੀ ਵੈੜ ਪੂਰੀ।
ਸੋ ਜਿੰਨੇ ਵੀ ਆ ਦੋਸਤੋ ਪੂਰੀ ਨਿੱਗਰ ਆ, ਠੀਕ ਆ, ਪਲੀ ਆ ਪੂਰੀ, ਰਾਜੀ ਆ ਪੂਰੀ ਗੁਲਾਈ ਦੇ ਵਿੱਚ, ਠੀਕ ਆ। ਤੇ ਆਹ ਦੇਖੋ, ਬਾਕੀ ਥਣ ਥੁਣ ਬਹੁਤ ਸੋਹਣਾ ਹੈ। ਸਪੇਸ ਜੇਕਰ ਆਪਾਂ ਗੱਲ ਕਰੀਏ ਦੋਸਤੋ ਤੇ ਸਪੇਸ ਸੱਜੀ ਖੱਬੀ ਬਹਿਣੀ ਦੀ ਚੌਂ ਥਣਾਂ ਦੀ ਗੱਲ ਕਰ ਲਈਏ ਤੇ 4-4 ਇੰਚ ਤੇ ਜਿਹੜੀ ਆ ਦੋਸਤੋ ਥਣ ਲੱਗਾ ਤੇ ਥਣ ਵੀ ਪੂਰਾ ਮੁੱਠੀ ਆ, ਠੀਕ ਆ। ਹੱਥੀ ਚਵਾਈ ਵਾਲਾ ਥਣ ਪੂਰਾ। ਆਹ ਦੇਖੋ ਜੀ, ਠੀਕ ਹੈ ਜੀ। ਤੇ ਗੋਪੀ ਵੀਰ ਇਹਦਾ ਫਿਰ ਕਿੰਨਾ ਮੁੱਲ?
ਇਹਦਾ ਸੰਧੂ ਸਾਹਿਬ ਮੁੱਲ ਭਾਵੇਂ ਆਪਾਂ 48 ਕਰ ਲਈਏ, ਭਾਵੇਂ 50 ਕਰ ਲਈਏ, ਇਹਦਾ 46,000 ਚੋਂ 200 ਰੁਪਈਆ ਛੋੜ ਕਰ ਦਾਂਗੇ।
ਹਾਂਜੀ, 46 ਚੋਂ।
ਹਾਂਜੀ ਹਾਂਜੀ
ਠੀਕ ਆ ਜੀ। ਲਓ ਜੀ, 46,000 ਦੇ ਵਿੱਚੋਂ ਦੋਸਤੋ 200 ਰੁਪਈਆ ਵੀਰਾਂ ਦਾ ਵੀ ਮਾਨਤਾਨ ਕਰ ਦਾਂਗੇ, ਛੋਟ ਕਰ ਦਾਂਗੇ, ਠੀਕ ਆ। ਸੋ ਮੌਕੇ ਤੇ ਬਾਕੀ ਆਣ ਕੇ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ। ਤੇ ਕੱਦ ਕਾਠ ਦੀ ਜੇ ਇੱਕ ਵਾਰੀ ਫਿਰ ਮੈਂ ਮੈਂਸ਼ਨ ਕਰ ਦਿੰਦਾ, ਇੱਕੋ ਜਿਹੇ ਕੱਦ ਕਾਠ ਆ ਦੋਸਤੋ, ਮੀਡੀਅਮ ਹਾਈਟ ਆ, ਇੱਕੋ ਜਿਹੇ ਤਿੰਨੇ ਵੈੜਾਂ ਦੇ ਕੱਦ ਕਾਠ ਆ, ਕੋਈ ਇੱਕ ਦੂਜੀ ਨਾਲੋਂ ਵੱਡੀ ਨਹੀਂ, ਬਿਲਕੁਲ ਬਰਾਬਰ ਦੀਆਂ ਵੈੜਾਂ ਨੇ, ਇੱਕੋ ਜਿਹੀਆਂ, ਠੀਕ ਆ। ਸੋਹਣੀਆਂ ਨੇ ਜਿੰਨੀਆਂ ਵੀ ਆ ਤੇ ਨਿੱਗਰ ਨੇ, ਠੀਕ ਆ। ਇਸ ਤੋਂ ਬਾਅਦ ਅਗਲੀ ਆਪਣੇ ਕੋਲੇ ਇੱਕ ਰੰਗ ਬਿਲਕੁਲ ਬਲੈਕ ਆ ਗਈ ਜੀ,
ਹਾਂਜੀ, HF 'ਚ ਹੀ ਆਉਂਦੀ ਆ, ਵੈਸੇ ਕੱਦ ਛੋਟਾ।
ਆ ਕ੍ਰਾਸ ਹੀ ਆ ਗਈ ਹਨਾ, ਕੱਦ ਬਿਲਕੁਲ ਛੋਟੇ ਦੇ ਵਿੱਚ ਆ ਦੋਸਤੋ, ਠੀਕ ਆ।
ਹਾਂਜੀ ਹਾਂਜੀ। ਬਾਕੀ ਹਾਂਜੀ, ਥਣ ਥੁਣ ਬਹੁਤ ਜ਼ਿਆਦਾ ਵਧੀਆ ਮੁੱਠੀ ਵਾਲਾ।
ਤੇ ਅੱਛਾ, ਇਹ ਮੈਨੂੰ ਲੱਗਦਾ ਦਿਨ ਲੈਂਦੀ ਹੈ ਜੇ ਬਾਬਾ
ਹਾਂਜੀ, ਇਹਨੇ ਲੈ ਜਾਣੇ ਘੱਟੋ ਘੱਟ 15 ਦਿਨ ਲੈ ਜਾਣੇ ਜੀ।
10 ਤੋਂ 15 ਹਨਾ, 10 ਤੋਂ 15 ਕੁ ਦਿਨ ਹਜੇ ਦੋਸਤੋ ਇਹ ਲੈ ਜੂ ਸਮਾਂ।
ਹਾਂਜੀ, 10 ਤੋਂ 15 ਦਿਨ ਲੈ ਜਾਣੇ। ਹਾਂਜੀ, ਹਾਲੇ ਢਿੱਲਾਂ ਢੁੱਲਾਂ ਪਈਆਂ ਇਹਦੇ ਵਿਚਾਰੀ ਦੇ ਬਹੁਤ।
ਢਿੱਲ ਢੁੱਲ ਬਾਕੀ ਥਣ ਥੁਣ ਪੂਰਾ ਸਵਾਦੀ ਹੈ ਵੀ, ਠੀਕ ਆ ਜੀ।
ਹਾਂਜੀ, ਥਣ ਬਹੁਤ ਸਵਾਦੀ ਹੈ। ਹਾਂਜੀ
ਤੇ 15 ਦਿਨਾਂ ਦੇ ਵਿੱਚ ਦੋਸਤੋ ਲੇਵਾ ਪੂਰਾ ਭਰ ਲੂਗੀ, ਜਿੰਨੀ ਵੀ ਲੇਵਟੀ ਬਣਾਉਣੀ ਆ, ਠੀਕ ਆ ਜੀ, ਜਿੰਨੀ ਵੀ ਮਾਲਕਣ ਹੋਈ, ਠੀਕ ਆ, ਉਹਨਾਂ ਜ਼ਰੂਰ ਬਣਾ ਕੇ ਤਿਆਰ ਕਰੂਗੀ, ਠੀਕ ਆ। ਤੇ ਕੋਈ ਕਸਰ ਨਹੀਂ ਛੱਡਦੀ ਬੰਨ ਖੁੰਨ ਵੱਲੋਂ, ਤੇ ਬਣੂਗੀ ਪੂਰਾ, ਠੀਕ ਆ। ਸੂਆ ਦੂਜਾ ਹੀ ਸੂਣ ਜਾ ਰਹੀ ਹੈ ਵੀ,
ਹਾਂਜੀ, ਦੂਸਰਾ ਸੂਆ ਜੀ, ਬਿਲਕੁਲ ਹੈਗੀ ਠੰਡੀ ਸੀਲ ਸਾਊਗਾ ਬਿਲਕੁਲ।
ਲਓ ਜੀ, ਠੀਕ ਆ।
ਹਾਂਜੀ
ਸੋ ਪੂਰੀ ਠੰਡੀ ਧੀਰੀ ਆ, ਸੀਲ ਸਾਊ ਆ ਦੋਸਤੋ। ਬਾਕੀ ਆ ਬੈਕ ਸਾਈਡ ਤੋਂ ਇੱਕ ਵਾਰੀ ਆ ਥਣ ਵੇਖੋ, ਅਗਲੇ ਦੋਨੋਂ ਥਣ ਵਾਈਟ ਆ, ਮਗਰਲੇ ਬਲੈਕ ਆ, ਤੇ ਓਵਰਆਲ ਜਿੰਨੀ ਆ ਵੈੜ ਸਾਰੀ ਆਪ ਬਲੈਕ ਆ, ਇੱਕ ਰੰਗ ਕਾਲੇ ਦੇ ਵਿੱਚ ਆ, ਠੀਕ ਆ। ਤੇ ਗੋਪੀ ਵੀਰ ਆ ਵੀ ਖੋਲ ਦਈਏ, ਦਿਖਾ ਦਈਏ ਤੋੜ ਕੇ। ਸੋ ਤੀਜੇ ਨੰਬਰ ਤੇ ਆ ਦੋਸਤੋ, ਮੈਂਸ਼ਨ ਕਰ ਦਿੰਦੇ ਆ, ਬਿਲਕੁਲ ਵੇਰਵਾ ਪਾ ਕੇ ਤੁਸੀਂ ਵੀ ਗੱਲਬਾਤ ਕਰ ਲਿਓ, ਠੀਕ ਆ। ਤੇ ਅੱਜ ਫਿਲਹਾਲ ਜੋ ਰੇਟ ਹੋਊਗਾ ਜਾਂ ਸਮੇਂ ਨੂੰ ਵੇਖਦੇ ਹੋਏ ਅੱਜ ਦੇ ਹਿਸਾਬ ਨਾਲ ਮੁੱਲ ਕੀਤਾ ਜਾਊਗਾ। ਤੇ ਬਾਕੀ ਜਿਹੜਾ ਮੌਕੇ ਤੇ ਤਿਆਰੀ ਵਾਲੀ ਗੱਲ ਹੁੰਦੀ ਹੈ ਦੋਸਤੋ, ਤਿਆਰੀ ਵਾਲੀ ਕਈ ਵਾਰ ਰੇਟ ਦੇ ਵਿੱਚ ਥੋੜ੍ਹੀ ਬਹੁਤੀ ਫਰਕ ਵੀ ਨਜ਼ਰ ਆਉਂਦੀ ਹੈ, ਠੀਕ ਆ ਜੀ, ਕਿਉਂਕਿ ਥੋੜ੍ਹੀ ਸਾਂਭ ਸੰਭਾਲ ਜਿਹੜੀ ਅੱਗੇ ਕਿਸੇ ਵੀਰ ਨੇ ਲੈ ਕੇ ਜਾਣੀ ਆ, ਉਹ ਥੋੜ੍ਹੀ ਸਾਂਭ ਸੰਭਾਲ ਦਾ ਵੀ ਫਰਕ ਪੈਂਦਾ, ਉਹਨਾਂ ਹੀ ਪਸ਼ੂ ਥੋੜ੍ਹਾ ਜਿਹਾ ਸਵਾਲਾ ਮਿਲ ਜਾਂਦਾ ਮੌਕੇ ਤੇ, ਠੀਕ ਆ। ਆਹ ਦੇਖੋ, ਠੀਕ ਹੈ ਜੀ। ਸੋ ਅੱਜ ਫਿਲਹਾਲ ਇਸ ਕਵਰੇਜ ਵਿੱਚ ਦੋਸਤੋ ਆਪਾਂ ਤੁਹਾਨੂੰ ਇਹ 3 ਪਸ਼ੂ ਦਿਖਾਉਣੇ ਸੀਗੇ, ਠੀਕ ਹੈ। ਤੇ ਤਿੰਨੇ ਵਹਿੜਾਂ, 2 ਗੱਭਣ, ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਹੈ। ਤੇ ਗੋਪੀ ਵੀਰ, ਕਿੰਨਾ ਮੁੱਲ ਇਸ ਵਹਿੜ ਦਾ ਲਾਸਟ ਵਾਲੀ ਦਾ?
ਇਸ ਵੈੜ ਦਾ ਸੰਧੂ ਸਾਹਿਬ ਮੁੱਲ ਭਾਵੇਂ 32,000 ਕਰ ਲਈਏ, ਭਾਵੇਂ 33 ਕਰ ਲਈਏ, 30,000 ਦੇ ਵਿੱਚ 200 ਰੁਪਈਆ ਛੋੜ ਕਰਾਂਗੇ।
30,000 ਦੇ ਵਿੱਚੋਂ।
ਹਾਂਜੀ ਹਾਂਜੀ, ਨੈਟ ਹੀ ਆ ਜੀ।
ਠੀਕ ਹੈ ਜੀ।
ਹਾਂਜੀ
30,000 ਦੇ ਵਿੱਚੋਂ ਭਰਾਵੋ 200 ਰੁਪਏ ਵੀਰਾਂ ਦਾ ਵੀ ਮਾਣ ਤਾਨ ਕਰਾਂਗੇ, ਠੀਕ ਆ। ਸੋ ਬਾਕੀ ਵਹਿੜ ਤੁਸੀਂ ਪ੍ਰੋਪਰ ਦੇਖ ਲਈ ਆ, ਥਣ ਦੇਵਾ ਤੁਹਾਨੂੰ ਦਿਖਾਤਾ ਤਸੱਲੀ ਦੇ ਨਾਲ, ਠੀਕ ਹੈ ਜੀ। ਬਿਲਕੁਲ ਥਣ ਮੁੱਠੀ ਵਾਲਾ, ਕੋਈ ਛੋਟਾ ਜਿਹਾ ਥਣ, ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਇਹ ਨਹੀਂ ਹੋਊਗਾ ਵੀ ਇੱਥੇ ਆਣ ਕੇ ਕੋਈ ਛੋਟਾ ਜਿਹਾ ਥਣ ਨਿਕਲੇ, ਠੀਕ ਆ। ਥਣ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਆ। ਹੱਥੀ ਚਵਾਈ ਵਾਲਾ ਥਣ ਦੋਸਤੋ ਨੂੰ ਕਿਹਾ ਜਾਂਦਾ ਵੀ ਜਿਹੜਾ ਬਿਲਕੁਲ ਹੱਥੀ ਚਵਾਈ ਹੋ ਜਾਂਦੀ ਹੈ, ਠੀਕ ਆ। ਉਂਗਲਾਂ ਜਿਹੇ ਨਾਲ ਚਵਾਈ ਨਹੀਂ ਹੁੰਦੀ ਕਿ ਪੂਰਾ ਮੁੱਠੀ ਜਾਊਗਾ ਥਣ। ਤਿੰਨੇ ਵਹਿੜਾਂ ਨੇ, ਤਿੰਨੇ ਵਹਿੜਾਂ ਦੇ ਥਣ ਇੱਕੋ ਜਿਹੇ ਨੇ। ਬਾਕੀ ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਆ। ਪ੍ਰੋਪਰ ਡਿਟੇਲ ਜਿਹੜੀ ਆਪਾਂ ਉਸ ਵਹਿੜ ਦੀ ਵੀ ਤੁਹਾਡੇ ਨਾਲ ਸਾਂਝੀ ਕਰਤੀ ਹੈ। ਤੇ ਗੋਪੀ ਵੀਰ ਬੋਲ ਗਏ ਨੰਬਰ?
ਹਾਂਜੀ, ਨੰਬਰ ਆਪਣਾ 98031 00053।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਜਿਹੜੇ ਆ ਵੀਰ ਗੁਰਪ੍ਰੀਤ ਸਿੰਘ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਕੰਟੈਕਟ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।